ਯਾਰ, ਮੈਂ ਇਲੈਕਸ਼ਨ ਤੋਂ ਪਹਿਲਾਂ ਆਇਆ ਸੀ ਭਾਜੀ, ਮੈਂ ਵਾਅਦਾ ਕਰਕੇ ਗਿਆ ਸੀਗਾ, ਮੈਂ ਤਾਰਾਂ ਜਿਹੜੀਆਂ ਹੈਗੀਆਂ ਮੈਂ ਸਾਰੀਆਂ ਕਢਵਾਉਂਗਾ ਭਾਜੀ।
ਮੈਂ ਤੁਹਾਡੀ ਗੱਲ ਨਾਲ ਸਹਿਮਤ। ਉਹ ਉਹ ਤੇ ਹੈ, ਕਢਾਵਾਂਗੇ ਜੀ। ਗੱਲ ਤੇ ਇਹ ਆ ਭਾਈ ਮਹੱਲੇ ਦੇ ਨਾਲ ਤੁਸੀਂ ਸਾਰਾ ਹੀ ਇਹ ਮਹੱਲਾ ਕਹਿੰਦਾ ਵਾ ਵੀ ਇੱਧਰਲਾ ਤੇ ਖੰਭੇ ਇੱਧਰ ਹੀ ਲਵਾਓ।
ਮਹੱਲਾ ਜੀ ਸਾਨੂੰ ਦੇਖੋ ਜੀ, ਜਿਹੜਾ ਆਬਜੈਕਸ਼ਨ ਕਰੂਗਾ ਮਹੱਲੇ ਵਾਲਾ ਭਾਜੀ, ਆਪਾਂ ਇਹਨਾਂ ਨੂੰ ਕਰਾਂਗੇ ਨਾ, ਇਹ ਜਿਹੜਾ ਹੋਇਆ ਆ ਕੰਮ, ਆਪਾਂ ਇਹਨੂੰ ਕਿਤੇ ਹੋਰ ਲੈ ਜਾ ਕੇ ਇੱਥੇ ਕੈਂਸਲ ਕਰ ਦਾਂਗੇ ਭਾਜੀ।
ਹਾਂਜੀ ਹਾਂਜੀ ਇਹ
ਫਿਰ ਕੰਮ
ਪਰ ਇਹ ਗੱਲ ਹੈ, ਮੈਂ ਪਿੰਡ ਵਾਲੋਂ ਦੱਸੂਗਾ ਜ਼ਰੂਰ ਵੀ ਇਸ ਇਸ ਵਜ੍ਹਾ ਨਾਲ ਬੰਦੇ ਨਾਲ ਤੁਹਾਡੇ ਜੀ ਨਹੀਂ ਖੰਭੇ ਲੱਗਦੇ ਜੀ। ਭਾਜੀ, ਮੇਰੀ ਪ੍ਰੋਬਲਮ ਸਮਝੋ, ਮੇਰੀ ਬੇਨਤੀ। ਮੈਂ ਹੁਣ ਤਾਈਓ ਮੈਂ ਮੁਲਾਜ਼ਮ ਨਾਲ ਬੁਲਾਇਆ ਜੀ, ਜੈ ਸਾਹਿਬ ਨਾਲ ਬੁਲਾ ਲਿਆ। ਮੈਂ ਕਿਹਾ ਦੱਸੋ ਰੂਟ ਤੁਹਾਡਾ ਕਿੱਧਰ ਪੈਂਦਾ? ਕਹਿੰਦੇ ਭਾਜੀ ਟਰਾਂਸਫਾਰਮਰ ਇੱਧਰ ਆ। ਕਹਿੰਦੇ ਰੂਟ ਤਾਂ ਇੱਧਰ ਆ, ਹਾਂ ਮੈਂ ਇਦਾਂ ਕਰ ਸਕਦਾ ਐਡਜਸਟਮੈਂਟ, ਜਿੱਦਾਂ ਇੱਥੇ ਕੋਈ ਗੇਟ ਪੈਂਦਾ ਉਹਦੇ ਅੱਗੇ ਪਿੱਛੇ ਮੈਂ ਕਰ ਸਕਦਾ ਖੰਭਾ। ਜੇ ਕਹਿਣ ਵੀ ਇਹ ਖੰਭਾ ਚੱਕ ਕੇ ਤੁਸੀਂ ਉੱਧਰ ਲੈ ਜਾਓ, ਕਹਿੰਦਾ ਉੱਧਰ ਮੈਂ ਜੇ ਤਾਂ ਇੱਧਰ ਟਰਾਂਸਫਾਰਮਰ ਲੱਗਾ ਹੁੰਦਾ ਫਿਰ ਤਾਂ ਮੈਂ ਭਾਜੀ ਉੱਧਰ ਖੰਭੇ ਲਾ ਦੇਣਾ। ਕਹਿੰਦਾ ਮੈਂ ਤੁਹਾਡੇ ਸਾਹਮਣੇ ਖੜੀ ਦੇ, ਸਾਨੂੰ ਕੀ ਭਾਜੀ ਆਬਜੈਕਸ਼ਨ ਹੈ? ਮੇਰੀ ਕਿਹੜਾ ਕਿਸੇ ਨਾਲ ਦੁਸ਼ਮਣੀ ਹੈ ਜਿਹੜੀ ਆਪਾਂ ਜਾਣ ਕੇ ਖੰਭਾ ਲਾਉਣਾ?
ਮੈਂ ਭਾਈ ਇੱਕ ਵਾਰੀ ਸਾਰੇ ਜਣੇ ਇਕੱਠੇ ਕਰਕੇ ਮੈਂ ਤੁਹਾਨੂੰ
ਭਾਜੀ, ਮੇਰਾ ਫਰਜ਼ ਹੈ ਕੰਮ ਕਰਾਉਣਾ, ਤੁਸੀਂ ਕਹਿੰਦੇ ਨਹੀਂ ਕਰਾਉਣਾ। ਭਾਜੀ, ਮੈਂ ਇਹ ਖੰਭੇ ਕਿਤੇ ਹੋਰ ਲਵਾ ਦੂੰਗਾ, ਤੁਸੀਂ ਰਹਿਣ ਤੋਂ, ਤਾਰਾਂ ਲਟਕਦੀਆਂ ਰਹਿੰਦੇ ਨੇ ਭਾਜੀ ਆਪਾਂ
ਮੈਂ ਸਾਰੇ ਇਕੱਠੇ ਕਰ ਲੈਣਾ ਜੀ ਮੈਂ ਤੁਹਾਡੇ ਨਾਲ ਜੋ ਵੀ ਗੱਲਬਾਤ ਕਰ ਹਾਂ ਬਾਅਦ ਸਰ ਜੀ ਤੁਸੀਂ ਸਾਡੇ ਲਈ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ।
ਹਨਾ, ਕਿਉਂਕਿ ਮੇਰੇ ਤਾਂ ਵਾਅਦੇ ਆ, ਮੈਂ ਤਾਂ ਜਿਹੜੇ ਵਾਅਦੇ ਆ ਨਾ, ਮੈਂ ਤਾਂ ਆਪਣੇ ਪੂਰੇ ਕਰਨੇ ਵਾਅਦੇ ਯਾਰ, ਜੋ ਜੋ ਕੀਤੇ ਆ। ਇਹਨਾਂ ਤੇ ਆਰਡਰ ਕਰਾਤਾ ਆਪਾਂ।
ਉਹ ਉਹਦੇ ਚ ਉਹਦੇ ਚ ਗੱਲ ਅਸੀਂ ਨਹੀਂ ਕਰਨ ਕੋਈ।
ਉਹ ਤਾਂ ਜਿੱਦਾਂ ਆਰਡਰ ਆ ਜਾਣੇ, ਉਸ ਹਿਸਾਬ ਨਾਲ ਕੰਮ ਹੋ ਜਾਣਾ।
ਭਾਜੀ, ਅਸੀਂ ਕਿਸੇ ਦੀ ਨਹੀਂ, ਮੈਂ ਤਾਂ ਇਹਨੂੰ ਜਈ ਨੂੰ ਇੱਕ ਗੱਲ ਕਹੀ ਜੀ।
ਆਹੀ ਤਾਂ ਕਹਿੰਦੇ ਕਿ ਸਾਨੂੰ ਕੰਮ ਦੱਸੋ, ਅਸੀਂ ਕੰਮ।
ਦੇਖੋ ਜੀ, ਵੱਲ ਆਪਾਂ ਦੇਖਣਾ, ਜੇ ਕੋਈ ਬੰਦਾ ਕਹਿੰਦਾ ਇੱਧਰ ਕਰ ਉੱਧਰ, ਤੁਸੀਂ ਆਪਣਾ ਰੂਟ ਦੇਖ ਲਓ, ਕਿਸੇ ਦੇ ਘਰ ਦੇ ਮੂਹਰੇ ਨਾ ਲਾਓ ਖੰਭਾ। ਜਿਹਨੂੰ ਆਬਜੈਕਸ਼ਨ ਆ ਉਹ ਅੱਗੇ ਪਿੱਛੇ ਹੋ ਜਾਊਗਾ ਭਾਜੀ। ਜੇ ਆਪਾਂ ਕਹਿੰਦੇ ਭਾਜੀ ਇਹ ਪਾਸਾ ਬਦਲ ਲਓ, ਨਹੀਂ ਹੋਣਾ ਕੰਮ ਭਾਜੀ।
ਭਾਈ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਭਾਈ।
ਹਾਂਜੀ
ਹੁਣ ਮੈਂ ਇਕੱਲਾ ਮਹੱਲੇ ਦਾ ਨਹੀਂ, ਮਹੱਲੇ ਵਾਲੇ ਸਾਰਿਆਂ ਨੇ ਮਿਲ
ਲੇਕਿਨ ਇੱਕ ਗੱਲ ਇਹ ਵੀ ਹੈਗੀ ਸਰ, ਤੁਸੀਂ ਸਮਝੋ, ਕੀ ਕਹਿੰਦੇ ਆ, ਲੋਕੀ ਬੜੇ ਇੰਨੇ ਜਣੇ ਆਂਦੇ ਆ, ਸਾਰੇ ਜਣੇ ਮਿਲ ਕੇ ਨਾ ਫ- ਫੋਟੋਆਂ ਖਿਚਾਉਣ ਨੂੰ ਸਾਰੇ ਤਿਆਰ ਹੈ।
ਭੈਣ ਜੀ, ਹਾਂਜੀ ਭੈਣ ਜੀ, ਹਾਂਜੀ ਭੈਣ ਜੀ।
ਉਹ ਦੇਖੋ ਤਾਰਾਂ ਨੰਗੀਆਂ ਪਈਆਂ ਵੀ ਵੀ ਟੁੱਟੀਆਂ ਪਈਆਂ ਵੀ। ਮੈਂ ਕੰਮ ਛੱਡ ਕੇ ਤਾਰ ਜੋੜਨ ਆਈ ਆ ਇੱਥੇ। ਆਪਣੀ ਆਪਣੀ ਪ੍ਰਧਾਨ ਮੰਤਰੀ ਸਾਰੇ ਜੋੜਦੇ ਹੈਗੇ ਆ।
ਭੈਣ ਜੀ, ਇਹ ਤਾਂ ਪ੍ਰੋਬਲਮ ਕਰਕੇ ਮੈਂ ਕਰਦਾ ਪਿਆ।
ਮੇਰੀ ਗੱਲ ਕੀ ਹੈ, ਉਹ ਲੋਕ ਖਿਲਾਫ ਹੈਗੇ, ਉਹਨਾਂ ਦੇ ਖਿਲਾਫ ਨਾ ਕੀ ਕਹਿੰਦੇ ਤੁਸੀਂ ਲਿਖੋ, ਕੋਈ ਵੀ ਬੰਦਾ ਮ- ਮਰ ਗਿਆ ਜਾਂ ਬੱਚਾ ਚ ਮਰ ਗਿਆ, ਉਹ
ਉਹੀ ਤਾਂ ਤਾਰਾਂ ਪਾਉਣੀਆਂ।
ਭੈਣ ਜੀ, ਪਹਿਲਾਂ ਹੁਣ
ਜ਼ਿੰਮੇਦਾਰ ਹੋਊ।
ਉਹ ਨਿਕਲ ਉਹ ਉਹੀ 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 ਦੇਖਣ ਡਿਆ ਨਾ, ਉਹ ਦੇਖੋ ਤੁਸੀਂ ਉੱਥੇ ਦੇਖੀਆਂ ਸਾਡੇ।
ਮੇਰੇ ਹੈਲੋ, ਗੱਲ ਸੁਣ ਲਓ ਭੈ- ਭੈਣ ਜੀ, ਮੇਰੀ ਗੱਲ ਸੁਣ ਲਓ ਜੀ ਇੱਕ ਮਿੰਟ। ਭਾਜੀ, ਰੁਕ ਜਾਓ ਜੀ। ਭੈਣ ਜੀ, ਮੈਂ ਇਹਨਾਂ ਨੂੰ ਪਤਾ ਕੀ ਗੱਲ ਕਹੀ ਆ? ਦੇਖੋ ਜੀ, ਮੈਂ ਇਲੈਕਸ਼ਨ ਤੋਂ ਪਹਿਲਾਂ ਆਇਆ ਸੀ, ਮੈਂ ਕਿਹਾ ਤੁਹਾਡਾ ਜੋ ਟਰਾਂਸਫਾਰਮਰ ਵੀ ਲਵਾਇਆ ਸੀ, ਮੈਂ ਕਿਹਾ ਤੁਹਾਡੀਆਂ ਜਿਹੜੀਆਂ ਤਾਰਾਂ, ਕੋਈ ਬੱਚਾ ਚੁੰਬੜ ਜਾਵੇ, ਕੋਈ ਗਾ- ਕਿਸੇ ਦਾ ਜਾਨੀ ਨੁਕਸਾਨ ਹੋ ਜਾਵੇ, ਉਹ ਆਪਾਂ ਜਰ ਲੈਣਾ।
ਹਾਂ,
ਅੱਜ ਆਪਾਂ ਖੰਭਾ ਨਹੀਂ ਜਰਦੇ ਪਏ, ਠੀਕ ਹੈ ਜੀ। ਜੇ ਬੰਦਾ ਜਿਹੜਾ ਬੰਦਾ ਆਬਜੈਕਸ਼ਨ ਕਰਦਾ ਪਿਆ ਵੀ ਖੰਭੇ ਨਾ ਲਾਓ ਜੀ ਸਾਡੀ, ਮੈਂ ਜੀ ਇਹ ਕੈਂਸਲ ਕਰਾ ਕੇ ਕਿਤੇ ਹੋਰ ਲੈ ਜਾਣਾ, ਤਾਰਾਂ ਇਦਾਂ ਲਟਕਦੀਆਂ ਰਹਿਣੀਆਂ
ਉਹ ਕੌਣ ਹੈ?
ਨਹੀਂ ਹੁਣ ਇਹ ਹਾਂ,
ਹਨਾ। ਜ਼ਿੰਮੇਵਾਰੀ ਉਹਨਾਂ ਦੀ ਹੋਊਗੀ ਜਿਹੜੇ ਬੰਦੇ ਜੀ ਤੁਹਾਨੂੰ ਜਿਹੜੇ ਰੋਕ ਰਹੇ ਆ, ਉਹਦਾ ਉਹ ਇਹ ਹੋਣਗੇ।
ਭੈਣ ਜੀ, ਤੁਸੀਂ ਰਹਿੰਦੇ ਆ, ਤੁਸੀਂ ਦੱਸੋ ਨਾ, ਸਾਹਿਬ ਆਏ ਆ, ਖੰਭੇ ਲਵਾਓ ਕੋਲ ਖੜ ਕੇ।
ਆ, ਇੱਕ ਗੱਲ ਹੈ ਭਾਜੀ, ਆਪਣੇ ਇੱਥੇ ਹੈਗੇ ਨਾ ਬੰਦਾ ਕਰ ਲੋ, ਲੇਕਿਨ ਉੱਥੇ ਸੇ ਉਹ ਲੱਗ ਰਹੀ ਹੈ ਸਰਕਾਰ ਦਾ, ਉੱਥੇ ਲਗਵਾਓ।
ਯਾਰ, ਮਿਠਾਪੁਰ ਮੈਂ ਮਿਠਾਪੁਰ ਖੰਭੇ ਲਵਾਏ ਭਾਜੀ, ਖੁਸ਼ ਹੋਏ ਲੋਕ। ਅਗਲੇ ਕਹਿੰਦੇ ਭਾਜੀ ਬਹੁਤ ਵਧੀਆ ਕੀਤਾ, ਸਾਡੇ ਕਹਿੰਦੇ ਗੰਦ ਨਿਕਲ ਗਿਆ।
ਹੁਣ ਕੀ ਕਹਿੰਦੇ, ਉਹ ਇੱਥੇ ਦੇ ਬੰਦੇ ਇਕੱਠੇ ਹੋ ਗਏ, ਉੱਧਰ ਦੇ ਵੀ ਬੰਦੇ ਇਕੱਠੇ ਹੋ।
ਤੁਸੀਂ ਕਹਿੰਦੇ ਆ ਇੱਧਰ ਨਾ ਜਾਇਓ ਭਾਜੀ, ਐਮ ਨਾ ਜਾਇਓ।
ਇਹ ਤਾਂ ਤੁਸੀਂ ਇਹ ਤਾਂ ਤੁਸੀਂ ਚੰਗੇ ਸਮਝੋ ਕਿ ਇਹ ਕਿਹੜਾ ਅਪਰੂਵਡ ਕਲੋਨੀ ਆ, ਫਿਰ ਵੀ ਸਾਹਿਬ ਕੰਮ ਕਰਾਉਂਦੇ ਪਏ ਆ।
ਭਾਜੀ, ਦੇਖੋ ਜੀ, ਇਹ ਸਰਕਾਰੀ ਜੋ ਰੂਟ ਆ ਉਹ ਨਿਕਲਣਾ। ਮੈਂ ਤਾਂ ਵੀ ਗੱਲ ਕਰਦਾ ਪਿਆ।
ਇੱਕ ਤੁਸੀਂ ਕੰਮ ਕਰਾ ਰਹੇ
ਜਦੋਂ
ਹੁਣ ਇਹ ਕੰਮ ਕਰ ਨਹੀਂ ਦਿੰਦੇ ਪਏ।
ਇੱਕ ਤਾਂ ਇਹ ਸਾਰਾ ਔਰ ਕੰਮ ਨਹੀਂ ਵਿੱਚ
ਅਪਰੂਵਡ ਕਲੋਨੀ ਦੇ ਅੱਧੇ ਅੱਧੇ ਪੈਸੇ ਜਮ੍ਹਾਂ ਕਰਾਣੇ ਪਏ, ਬੰਦਾ ਜਾਣਾ ਅਲੱਗ।
ਦੇਖੋ ਜੀ, ਹੁਣ ਦੇਖੋ ਦੋ ਦਿਨ ਲੱਗ ਗਏ ਆਪਣੇ ਖਰਾਬ ਹੋ ਗਏ। ਹੁਣ ਤਾਂ ਖੰਭੇ ਲਾ ਕੇ ਮੈਂ ਇੱਕ ਕੇਬਲ ਪਵਾ ਕੇ ਕੰਮ ਨਿਬੇੜ ਦੇਣਾ ਜੀ ਮੈਂ ਤਾਂ।
ਆਪਾਂ ਨੂੰ ਤਾਂ ਫ੍ਰੀ ਦੇ ਹੀ ਇੱਕ ਤਰ੍ਹਾਂ ਦਾ ਹੋ ਰਿਹਾ,
ਨਹੀਂ, ਲਾਈਨ ਸਰ
ਇਹਨਾਂ ਨੂੰ
ਪੈਸੇ ਜਮ੍ਹਾਂ ਕਰਾਣੇ ਪੈਂਦੇ ਕਾਰਪੋਰੇਸ਼ਨ
ਜਿੱਧਰ ਲਾਈਨ ਬਣਦੀ ਉੱਧਰ
ਇਹਨਾਂ ਦੇ
ਨੂੰ।
ਹਾਂ
ਪੱਲੇ ਤੇ ਪੈਸੇ ਲੱਗ
ਜਿੱਧਰ ਰੂਟ ਆ।
ਮਾਤਾ ਜੀ,
ਨਹੀਂ ਰਹੇ ਨਾ, ਸੌ
ਹਾਂ,
ਮੈਂ ਮੈਂ ਇਹ ਵੀ ਗੱਲ ਕਹੀ, ਮੈਂ ਕਿਹਾ ਮੈਂ ਪੂਰਾ ਪਿੰਡ ਇਕੱਠਾ ਕਰਨਾ, ਜਿਹਨਾਂ ਦੀ ਵਜ੍ਹਾ ਨਾਲ ਨਹੀਂ ਕੰਮ ਹੋਣ ਡਿਆ, ਜਿਹਨਾਂ ਦੀ ਵਜ੍ਹਾ ਨਾਲ ਨਹੀਂ ਖੰਭੇ ਲੱਗਦੇ, ਉਹ ਬੰਦਿਆਂ ਨੇ ਮੈਂ ਕਹਿ ਦੇਣਾ ਵੀ ਇਹ ਬੰਦੇ ਆਬਜੈਕਸ਼ਨ ਕਰਦੇ,
ਗੱਲਾਂ
ਕਿਉਂਕਿ ਮਾਤਾ ਜੀ,
ਇਹਨਾਂ ਦੀ ਵਜ੍ਹਾ ਨਾਲ ਨਹੀਂ ਕੰਮ ਹੋਇਆ।
ਚਲੋ ਸਾਡਾ ਕੰਮ
ਸਾਡਾ ਉਧਰ ਸੇ ਬੰਦੇ ਇਕੱਠੇ ਕਰੋ।
ਕੱਲ ਨੂੰ ਕੋਈ ਜਾਨੀ ਨੁਕਸਾਨ ਹੁੰਦਾ, ਉਹ ਜ਼ਿੰਮੇਦਾਰ ਹੋਣਗੇ ਜੀ।
ਇਹ ਜ਼ਿੰਮੇਵਾਰ ਹੋਣ।
ਮੈਂ ਕੱਲ ਨੂੰ ਤੁਸੀਂ ਮੈਨੂੰ ਨਹੀਂ ਕਹਿ ਸਕਦੇ ਵੀ ਅਸੀਂ ਕੌਂਸ
ਨਹੀਂ, ਅਸੀਂ ਤਾਂ ਕਹਿੰਦੇ ਆ
ਇਹ ਤਾਂ ਹੈ ਹੀ ਆ।
ਵੀ ਅਸੀਂ ਕੌਂਸਲਰ ਜਿਤਾਇਆ ਸੀ ਜਾਂ ਡਿਪਟੀ ਮੇਅਰ
ਜਿਹੜਾ ਕਾਨੂੰਨ ਦੇ ਜਿਹੜਾ ਕਾਨੂੰਨ ਆ, ਕਾਨੂੰਨ ਦੇ ਹਿਸਾਬ
ਤੁਸੀਂ ਇਹ ਨਹੀਂ ਕਹਿ
ਬਣਾਇਆ ਸੀ,
ਨਾਲ ਚੱਲੋ।
ਸਕਦੇ ਵੋਟਾਂ ਲੈਣ ਤੋਂ ਬਾਅਦ ਆਏ ਨਹੀਂ।
ਉਹਨੇ ਕੰਮ ਨਹੀਂ ਕੀਤਾ। ਮੈਂ ਕੰਮ ਕਰਦਾ ਪਿਆ ਜੀ, ਮੈਂ ਤੁਹਾਡੇ ਚਾਹੁੰਦਾ ਪਿਆ ਜੀ। ਮੈਂ ਤਾਂ ਮੇਰੀ ਗੱਲ ਤੁਹਾਡਾ
ਅਸੀਂ ਤਾਂ ਕਹਿੰਦੇ ਵੀ ਕਾਨੂੰਨ ਦੇ ਹਿਸਾਬ ਨਾਲ ਚੱਲੋ।
ਕੌਣ ਰੋਕਦਾ, ਕੌਣ ਪਿਆ ਤੁਹਾਨੂੰ?
ਦੇਖੋ ਜੀ, ਇਲੈਕਸ਼ਨ 'ਚ ਤੁਹਾਡਾ ਇਹ ਸਵਾਲ ਸੀ, ਕੋਈ ਆਉਂਦਾ ਨਹੀਂ ਵੋਟ ਲੈ ਕੇ, ਮੈਂ ਖੜਾ ਜੀ ਤੁਹਾਡੇ ਲਈ, ਕੰਮ ਕਰਾਉਣ ਆਇਆ ਹੋਇਆ, ਮੈਂ ਕੰਮ ਕਰਾਉਣਾ ਜੀ। ਪਾਸ ਕਰਾਤਾ ਸਾਰਾ, ਟੈਂਟ ਹੋਇਆ ਪਿਆ ਸਾਰਾ ਕੰਮ, ਖੰਭੇ ਲਾਉਂਦੇ ਪਏ, ਇੱਕ ਕੇਬਲ ਪਵਾ ਕੇ ਮੈਂ ਕੰਮ ਸ਼ੁਰੂ ਕਰਾਉਣਾ। ਪਰ ਜਿੰਨਾ ਤੁਹਾਡਾ ਨਾ ਗੰਦ ਮੰਦ ਜਾਂ ਤਾਰਾਂ ਦਾ ਸਾਰਾ ਕਢਾ ਦੇਣਾ ਬਾਹਰ ਜੀ, ਮੈਂ ਇੱਕੋ ਤਾਰ ਪਵਾ ਦੇਣੀ। ਪਰ ਜੇ ਤੁਸੀਂ ਕਹੋਗੇ ਜੀ ਖੰਭਾ ਇੱਧਰ ਨਾ ਲੱਗੇ, ਆਪਾਂ ਸਾਰੇ ਜਾਣੇ ਕਹਿੰਦੇ ਸਾਡੇ ਘਰ ਲਾਈਟ ਆ ਜਾਵੇ, ਪਰ ਖੰਭਾ ਨਾ ਲੱਗੇ, ਖੰਭਾ ਕਿੱਥੇ ਲੱਗੂਗਾ ਜੀ?
ਭਾਜੀ, ਖੰਭੇ ਤਾਂ ਦੇਖੋ ਲੱਗਣੇ ਹੀ ਲੱਗਣੇ ਆ।
ਹਨਾ? ਹਾਂ, ਤੁਹਾਡਾ ਮੈਂ ਕੰਪਰੋਮਾਈਜ਼ ਕਰ ਲੂੰਗਾ, ਜੇ ਕਿਸੇ ਦੇ ਘਰ ਦੇ ਮੂਹਰੇ ਲੱਗਦਾ ਮੈਂ ਅੱਗੇ ਪਿੱਛੇ ਕਰਾ ਦੂੰਗਾ।
ਜੇ ਦੇਖੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਦੇਖੋ ਭਾਜੀ, ਨਹੀਂ, ਜੇ ਹੁਣ ਸਾਡੀ, ਦੇਖੋ, ਸਾਡਾ ਏਰੀਆ ਇੱਧਰਲਾ ਹੈ ਨਾ,
ਅੱਗੇ ਪਿੱਛੇ ਉਹ ਤਾਂ ਹੋ ਹੀ ਸਕਦਾ।
ਹਾਂਜੀ ਹਾਂਜੀ ਬਿਲਕੁਲ ਜੀ,
ਸਾਡਾ ਏਰੀਆ। ਜੇ ਹੁਣ ਮੰਨ ਲਓ ਇੱਧਰ ਵੀ ਘਰ ਆ, ਇੱਧਰ ਵੀ ਘਰ ਆ, ਸਾਡੇ ਘਰ ਇੱਧਰ ਦੀ ਵੀ ਲਾਈਟ ਜਾਣੀ ਆ, ਇੱਧਰ ਦੀ ਵੀ ਜਾਣੀ ਆ।
ਹਾਂਜੀ ਬਿਲਕੁਲ ਜੀ, ਬਿਲਕੁਲ ਸਹੀ ਜੀ, ਬਿਲਕੁਲ।
ਤੁਸੀਂ ਦੱਸੋ ਫਿਰ ਉਲਟਾ ਕੰਮ, ਉੱਥੋਂ ਖੰਭਾ ਐ ਕਰਕੇ ਤਾਰ ਇੱਦਾਂ ਕਿੱਦਾਂ ਆਊਗੀ? ਪਹਿਲਾਂ ਤੁਸੀਂ ਦੱਸੋ, ਤੁਸੀਂ ਸਿਆਣੇ ਆ। ਜਿਹੜਾ ਕਾਨੂੰਨੀ ਕਾਰਵਾਈ 'ਚ ਹੈਗਾ ਇਹ ਕੰਮ, ਉਹੀ ਹੋਣਾ
ਉਹ ਇਹ ਤਾਂ ਰੂਟ ਉਹੀ ਹੋਣਾ ਜੀ
ਇਹ ਤਾਂ ਦੇਖੋ ਭੈਣ
ਚਾਹੀਦਾ ਆ,
ਜੋ ਰੂਟ ਆ।
ਜੀ, ਦੇਖੋ ਜੇਈ ਸਾਹਿਬ
ਜੋ ਰੂਲ ਆ।
ਹੁਣ ਆਹ ਦੇਖੋ ਆਹ ਕੀ ਹਾਲ ਹੈ।
ਖੜੇ ਆ ਮੌਕੇ ਤੇ, ਜੇਈ ਸਾਹਿਬ ਨੇ ਰੂਟ ਬਣਾ ਕੇ ਕਰਨਾ।
ਫਿਰ ਇਹ ਦੇਖੋ ਗਲਤ ਕੰਮ ਹੈ ਇਹ, ਗਲਤ। ਤੁਹਾਡੇ ਮਹੱਲੇ ਦੇ ਨਹੀਂ ਕੰਮ ਹੋਣ ਦਿੰਦੇ ਤੇ ਤੁਹਾਡੇ ਮਹੱਲੇ ਦੇ ਨਹੀਂ ਹੋਣ
ਉਹੀ ਤੇ ਹੁਣ ਇਹੀ ਹੈ ਨਾ, ਇੱਥੇ ਹੀ ਤਾਂ ਬੰਦਾ ਹੀ
ਹੁਣ
ਕੌਣ
ਦਿੰਦੇ।
ਪ੍ਰਧਾਨ ਮੰਤਰੀ ਬਣਾ
ਅੱਜ ਅੱਜ
ਨਹੀਂ ਹੋਣ ਦੇ ਰਿਹਾ?
ਫਿਰਦਾ ਹੈਗੇ,
ਤੁਸੀਂ ਕਹਿੰਦੇ
ਕੋਈ ਵੀ ਨੀ ਸਾਨੂੰ ਕਹਿੰਦੇ ਜਿਹੜਾ ਇੱਧਰ ਦੀ ਕੱਢੋ ਤਾਰਾਂ, ਇੱਧਰ ਦੀ ਕੱਢੋ।
ਇੱਥੇ ਹੀ ਤਾਂ ਹੈਗੇ। ਉਹ ਕਹਿੰਦਾ ਮੈਂ ਅੱਗੇ ਰਵਾਂ, ਉਹ ਕਹਿੰਦਾ ਮੈਂ ਅੱਗੇ ਰਵਾਂ, ਕੰਮ ਹੋਣ ਨਹੀਂ ਦਿੰਦੇ।
ਦੇਖੋ ਜੀ, ਅੱਜ ਖੰਭੇ ਨਹੀਂ ਆਪਾਂ ਜਰਦੇ, ਆਪਾਂ ਨੁਕਸਾਨ, ਕੋਈ ਬੱਚਾ ਚੁੰਬੜ ਗਿਆ ਕਿਸੇ
ਆਪਾਂ ਤਾਂ ਕਹਿੰਦੇ ਆ
ਜਿਹੜਾ ਸਰ
ਦਾ,
ਜਿੱਧਰ ਦੀ ਰੂਟ ਹੈਗਾ ਉੱਧਰ
ਕਹਿੰਦਾ ਨਾ
ਉਹਦਾ ਤਾਂ ਚਲੇ ਜਾਣਾ ਕਿ ਨਹੀਂ ਬੱਚਾ?
ਦੀ ਕੱਢੋ ਤੇ ਲਾਓ ਖੰਭੇ।
ਜਿਹੜਾ ਕਹਿੰਦਾ
ਆਪਾਂ ਕੰਮ ਕਰਾਈਏ।
ਤੁਸੀਂ ਕੰਮ ਆਪਣਾ ਕਰੋ, ਉਹਨੇ ਜਣੇ ਹੈਗੇ ਆ, ਸਾਰੀਆਂ ਲੇਡੀਜ਼ਾਂ ਖੜੀਆਂ ਹੋ, ਤੁਸੀਂ ਕਰੋ
ਆਹ ਕਰੋ, ਕਰੋ ਤੁਸੀਂ ਕੰਮ, ਲਾਓ ਖੰਭੇ,
ਨਹੀਂ ਨਹੀਂ ਭੈਣ ਜੀ, ਭੈਣ ਜੀ ਮੇਰੀ ਗੱਲ ਸੁਣੋ, ਅਸੀਂ ਤਾਂ ਦੇਖੋ ਆਏ ਆ ਕਹਿੰਦੇ ਜੇਈ ਸਾਹਿਬ, ਇੱਧਰ ਸੁਣੋ ਗੱਲ,
ਕੰਮ ਸ਼ੁਰੂ।
ਸੁਣੋ ਗੱਲ,
ਇਹ ਤੁਹਾਡੇ ਨਾਲ ਖੜੇ ਹੋਣਗੇ ਮਹੱਲੇ ਵਾਲੇ, ਠੀਕ ਹੈ ਜੀ?
ਕਰੋ ਕੰਮ ਤੁਸੀਂ, ਲਾਓ ਖੰਭੇ।
ਤੁਸੀਂ ਆਪਣਾ ਕੰਮ ਸ਼ੁਰੂ ਕਰਾਓ। ਕਦੋਂ ਕਰਨਾ ਸ਼ੁਰੂ ਦੱਸ ਦਿਓ
ਨਹੀਂ, ਲਾਓ ਖੰਭੇ, ਜਿੱਥੇ ਉੱਥੇ
ਮੈਂ ਮੈਂ ਉਦਾਂ ਇਹ
ਭੈਣ ਜੀ।
ਖੰਭੇ ਲੱਗਣੇ ਉੱਥੇ
ਇੱਕ ਮਿੰਟ,
ਗੱਲ ਕਹੀ ਆ,
ਲਾਓ।
ਇੱਕ ਮਿੰਟ।
ਜੇ ਕੋਈ ਵੀ ਘਰ ਦੇ ਮੂਹਰੇ ਕਿਤੇ ਖੰਭਾ ਹੁੰਦਾ ਯਾਰ, ਅੱਗੇ ਪਿੱਛੇ ਕਰ ਲਿਓ, ਸਾਡੇ ਕਿਹੜਾ ਕਿਸੇ ਨਾਲ ਹੈ ਜੀ।
ਕੱਲ ਗਿਆਰਾਂ ਵਜੇ ਭੈਣ ਜੀ
ਇੱਕ
ਭਾਜੀ, ਕਿਸੇ ਨਾਲ ਕੋਈ
ਇੱਧਰ, ਭੈਣ ਜੀ
ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦੁਸ਼ਮਣੀ ਨਹੀਂ ਹੈਗੀ।
ਗਿਆਰਾਂ ਵਜੇ ਜੇਈ ਸਾਹਿਬ ਆਣਗੇ ਆਪਣੀ ਟੀਮ ਲੈ ਕੇ ਕੱਲ ਨੂੰ।
ਤੁਸੀਂ ਰਲ ਕੇ
ਹਾਂਜੀ,
ਤੁਸੀਂ ਹੱਥ ਬੰਨ ਕੇ ਬੇਨਤੀ ਆ ਵੀ ਜਿਹੜੇ ਲੋਕ ਆ ਇਕੱਠੇ ਹੋ ਕੇ,
ਸਾਥ ਦੇ ਕੇ ਕਰਵਾਓ। ਹੁਣ ਅੱਜ ਮੈਂ ਜੈ ਸਾਹਿਬ ਨੂੰ ਕੀਤਾ ਫੋਨ, ਮੈਨੂੰ ਇਹ ਗੱਲ ਹੋਈ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਕਿਉਂ ਨਹੀਂ ਕੰਮ ਹੋਇਆ?
ਠੀਕ ਆ।
ਕਹਿੰਦੇ ਭਾਜੀ ਉੱਥੇ ਖੰਭੇ ਲਾਉਣ ਦੇ ਕਰਾਂਗਾ ਕੰਮ ਮੈਂ।
ਤੇ ਜਿਹੜਾ ਕੋਈ ਰੋਕੂਗਾ ਸਾਨੂੰ
ਮੈਂ ਕਿਹਾ ਮੈਂ ਮੌਕੇ ਤੇ ਚੱਲਦਾ ਜੀ।
ਨਹੀਂ ਭਾਜੀ, ਅਸੀਂ ਰੋਕਿਆ ਤੁਹਾਨੂੰ?
ਫੋਨ ਕਰ ਦਿਓ, ਫਿਰ ਅਸੀਂ ਆ ਜਾਂਗੇ ਮੌਕੇ।
ਅਸੀਂ ਰੋਕਿਆ ਤੁਹਾਨੂੰ? ਅਸੀਂ ਤਾਂ ਇਹ ਕਹਿੰਦੇ
ਉਹ ਕਹਿ ਰਹੇ ਜੀ ਖੰਭਾ ਇੱਧਰ ਨਾ ਲਾਓ, ਇੱਧਰ ਲਾ ਲਓ ਜੀ, ਇੱਧਰ ਨਹੀਂ ਲਾਉਣਾ, ਇੱਧਰ ਲਾ ਲਓ।
ਨਹੀਂ ਭਾਜੀ, ਇੱਧਰ ਕਿੱਦਾਂ ਨੂੰ?
ਸਰ ਇਹ ਗਿਆਰਾਂ ਇਹ ਤਾਂ ਛੋਟੇ ਛੋਟੇ ਬੱਚੇ ਆ,
ਲੋਕੀ ਇੰਨੇ ਨੇ ਫੋਨ ਕਰਦੇ, ਲੋਕੀ ਇੰਨੇ ਨੇ ਫੋਨ ਕਰਦੇ, ਕੋਈ ਬਿਜਲੀ ਵਾਲਾ ਆਉਂਦਾ ਨਹੀਂ।
ਇੱਧਰ ਆਓ ਭਾਜੀ, ਇੱਧਰ ਆਓ, ਆਓ ਇੱਧਰ ਭਾਜੀ, ਆਓ ਆਓ ਇੱਧਰ।
ਮੈਂ ਤਾਂ ਫੇਰ ਕੰਮ ਕਰਾਉਣ ਡਿਆ ਆ,
ਕੋਈ ਵੀ ਨਹੀਂ ਕਰਦਾ, ਇਹ- ਇਹਨਾਂ ਨੂੰ ਇਹ ਹਜਮ ਨਹੀਂ ਹੋ ਰਹੀ ਨਾ।
ਅਸੀਂ ਰੰਗ ਕਰਵਾਇਆ, ਅਸੀਂ ਰੰਗ ਕਰਵਾਇਆ, ਸਾਡੀਆਂ ਕੰਧਾਂ ਦੇ ਵਿੱਚ ਸੀਗਾ ਤਾਂ ਅਸੀਂ ਫੇਰ ਸਾਨੂੰ ਕੋਈ ਇਤਰਾਜ਼ ਨਹੀਂ ਹੋਇਆ।
ਕਿਉਂਕਿ ਜੇ ਮੇਰਾ ਟ੍ਰਾਂਸਫਾਰਮਰ ਉੱਥੇ ਹੁੰਦਾ ਨਾ, ਉੱਥੇ ਫੇਰ ਤਾਰ ਇੱਥੇ ਨਿਕਲਦੀ, ਹੁਣ ਤਾਂ ਇੱਥੇ ਨਹੀਂ ਨਿਕਲੂਗੀ ਤਾਰ।
ਹਾਂ, ਉੱਧਰ ਹੁੰਦਾ ਫੇਰ ਸਾ- ਸਾਡਾ ਪਿਓ ਵੀ ਨਹੀਂ ਰੋਕ ਸਕਦਾ। ਫੇਰ ਅਸੀਂ ਵੀ ਰੋਕ ਸਕਦੇ, ਅਸੀਂ ਕਿਉਂ ਰੋਕਦੇ?
ਜੇਈ ਸਾਹਿਬ
ਮਾਤਾ ਜੀ, ਮੈਂ ਤਾਂ ਤਾਈਓ ਕਹਿੰਦਾ ਬੰਦਾ ਕਰਾ ਲਓ, ਮੈਂ ਤਾਂ ਕੰਮ ਕਰਾਉਣਾ ਪਿਆ।
ਨਹੀਂ, ਕੋਈ ਜ਼ਿੰਮੇਵਾਰ ਹੋਊਗਾ ਜਿਹੜਾ ਰੋਕਦਾ ਆ, ਉਹ ਤੇ ਕਾਰਵਾਈ ਕਰੂਗਾ। ਲਿਖਾਓ ਭਾਜੀ, ਉਹ ਤੋਂ ਐਪਲੀਕੇਸ਼ਨ ਲਿਖਾਓ, ਜੇ ਉਹ ਕੋਈ ਖਾਮੀ ਉਹਨਾਂ ਦੀ
ਹਾਂਜੀ ਹਾਂਜੀ।
ਕਾਕਾ ਇਹ ਗੱਲ ਦੱਸ ਮੇਅਰ ਸਾਹਿਬ ਨੂੰ ਬੰਦਿਆਂ ਦਾ ਨਹੀਂ ਕਰਾਇਆ।
ਹੋ ਗਿਆ, ਜ਼ਿੰਮੇਵਾਰ ਉਹ ਬੰਦਾ ਹੋਊਗਾ ਜਿਹੜਾ ਰੋਕਦਾ, ਸਿਆਣੇ ਰੋਕਦਾ, ਤੁਹਾਡਾ ਮੱਖਣ ਨਹੀਂ ਲੱਗਣ ਦਿੰਦਾ।
ਚਲੋ ਜੀ, ਕੱਲ ਨੂੰ ਕੋਈ ਜਾਨੀ ਨੁਕਸਾਨ ਹੁੰਦਾ ਪਿਆ, ਉਹ ਬੰਦੇ ਜ਼ਿੰਮੇਵਾਰ ਹੋਣਗੇ। ਮੈਂ ਤਾਂ ਕਰਾ ਦੇਣਾ ਕੰਮ, ਮੈਂ ਤਾਂ ਕੰਮ ਕੋਲਾ ਕੋਲਾ।
ਕੌਣ ਆ ਮੱਖਣ?
ਇਹ ਹੋਈ ਜਿਹੜਾ ਉਹੀ ਰੋਕਦਾ, ਉਹ ਕਹਿੰਦਾ ਰੋਕਣਾ, ਉਹ ਉਹਦੇ ਘਰਾਂ ਦਾ ਮੋਹਰਾ ਕਹਿੰਦਾ ਮੇਰਾ ਮੱਥਾ ਨਾ ਖਰਾਬ ਹੋ।
ਇਹ ਨਹੀਂ ਲੱਗਾ।
ਭਾਜੀ, ਉਹ ਕਹਿੰਦੇ ਤੁਹਾਡਾ ਆਬਜੈਕਸ਼ਨ ਹੈ, ਸਾਡਾ ਕਿਸੇ ਦਾ ਆਬਜੈਕਸ਼ਨ ਨਹੀਂ।
ਤੁਹਾਡੇ ਆਹੀ ਕਹਿੰਦੇ ਕਿ ਤੁਹਾਡੀ
ਆਹ
ਭਾਜੀ, ਆਪਾਂ ਏਦਾਂ
ਗਲੀ
ਕੌਣ ਕਹਿੰਦਾ
ਕਰਦੇ
ਆਹ ਦੇਖੋ,
ਨਾਂ ਲੈਂਦਾ ਪਿਆ? ਕੀ ਗੱਲ, ਮੈਂ ਕੀ ਕਰਦਾ ਪਿਆ ਤੈਨੂੰ?
ਭਾਜੀ।
ਦੇਖੋ, ਤੁਸੀਂ ਦੱਸੋ, ਰੋਕਣ ਦਿੰਦੇ ਹੈ?
ਸੈਨ ਕੇ ਕਿੰਨੇ ਗੱਲ ਕਰਾਏ ਆ?
ਭਾਜੀ, ਗੱਲ ਸੁਣ ਲਓ ਜੀ, ਆਪਾਂ ਸਰਕਾਰੀ ਮੁਲਾ-
ਇਹ ਕਹਿੰਦੇ ਜੇ ਮੈਂ ਤਾਂ ਕੀ ਮੈਂ ਮੈਂ ਮੈਂ
ਮੈਂ ਕੱਲਾ ਨਾਮ ਕੀ ਲੈਣਾ
ਮੈਂ ਤਾਂ ਜੀ ਗੱਲ ਸੁਣ ਲਓ ਜੀ ਭੈਣ ਜੀ, ਭੈਣ ਜੀ ਗੱਲ ਭਾਜੀ, ਜੋ ਸਰਕਾਰੀ ਰੂਟ ਬਣਦਾ ਲਵਾ ਲੈਂਦੇ ਜੀ।
ਮੈਂ ਮੈਂ ਕੀ ਕਰਦਾ ਪਿਆ? ਮੇਰੇ ਕੋਲੋਂ ਸੁਣਿਆ ਕੋਈ ਗੱਲ?
ਉਹਦੇ ਵਿੱਚ ਮੈਨੂੰ ਕਾਹਦਾ ਡਰ ਹੈਗਾ?
ਜਈ ਸਾਹਿਬ ਕਿੱਥੇ ਆ?
ਐਪਲੀਕੇਸ਼ਨ ਕੀ ਗੱਲ ਕਰਨ ਦੇ?
ਨਾ
ਐਪਲੀਕੇਸ਼ਨ ਐਪਲੀਕੇਸ਼ਨ
ਐਪਲੀਕੇਸ਼ਨ ਕਿਹਨੇ ਲੈ ਕੇ ਦਿੱਤੀ ਆ?
ਉਹਨਾਂ ਨੇ ਉਹਨਾਂ ਨੇ ਸਾਈਨ ਕੀਤੇ, ਉਹਨਾਂ ਨੂੰ ਅੱਗੇ ਕਰੋ।
ਇੱਕ ਦਿੱਤੀ ਅਸੀਂ ਅਸੀਂ ਦਿੱਤੀ ਸਾਰਿਆਂ ਨੇ ਜੀ, ਸਾਰੇ ਮਹੱਲੇ
ਉਹ ਵੀ ਗੱਲ
ਭਾਜੀ, ਅਸੀਂ ਕੋਈ ਨਹੀਂ ਕਹਿੰਦੇ, ਅਸੀਂ ਇਹ ਕਹਿੰਦੇ ਰੂਟ ਦੇ ਹਿਸਾਬ ਨਾਲ
ਦੱਸ ਕੀ ਕਹਿਣਾ ਚਾਹੁੰਦਾ?
ਜਈ ਸਾਹਿਬ, ਗੱਲ ਸੁਣ ਲਓ ਮੇਰੀ।
ਚੱਲੋ, ਰੂਟ ਦੇ ਹਿਸਾਬ ਨਾਲ ਚੱਲੋ।
ਇਹੀ ਬੰਦੇ ਭੈਣ ਜੀ, ਤੁਸੀਂ ਰਹਿਣ ਦਿਓ।
ਭਾਜੀ, ਪਹਿਲਾਂ ਮੈਨੂੰ ਦੱਸੋ, ਇੱਥੇ ਟਰੈਕਟਰ ਲੰਘਦੇ, ਗੱਡੀਆਂ ਲੰਘਦੀਆਂ, ਮੋਟਰਸਾਈਕਲ, ਉਹ ਗ- ਟਰੱਕਾਂ ਦੇ ਟਰੱਕ ਲੰਘਦੇ,
ਗੱਲ ਆਪਾਂ ਸਪੀਡ ਘਟਾਓ ਥੋੜੀ ਜਿਹੀ ਆਪਣੀ ਬਸ।
ਭਾਜੀ, ਤੁਸੀਂ ਕਿਸੇ ਦਾ, ਮੇਰੀ ਗੱਲ ਸੁਣ ਲਓ, ਕੋਈ ਕਿਸੇ ਦਾ ਆਬਜੈਕਸ਼ਨ
ਤਾਰਾਂ ਟੁੱਟਦੀਆਂ ਆ, ਕੋਈ ਚੁੰਬੜ ਜਵੇ, ਕੋਈ ਨੁਕਸਾਨ ਹੋ ਜਾਵੇ।
ਜੇ ਤੁਹਾਨੂੰ ਕੋਈ ਇੱਕ ਰੁਪਏ ਦੀ ਵੀ ਪ੍ਰੋਬਲਮ ਆਉਂਦੀ ਆ,
ਨਹੀਂ, ਜਿਹੜੀ ਐਪਲੀਕੇਸ਼ਨ ਦਿੱਤੀ ਦਿੱਤੀ ਤੁਹਾਡਾ ਜੋ ਭਾਜੀ ਮੇਰੇ ਵੱਲੋਂ ਨਾ ਮੇਰੇ ਮੈਂ ਇਹਨਾਂ ਨੂੰ ਨਾ ਕਹਿਣਾ ਮਦਦ ਕਰ, ਨਾ ਮੈਂ ਉਹਨਾਂ ਦੀ ਮਦਦ ਕਰਨੀ। ਜੋ ਤੁਹਾਡਾ ਰੂਟ ਬਣਦਾ ਸਰਕਾਰੀ, ਤੁਸੀਂ ਲਾ ਦਿਓ ਖੰਭਾ, ਤੂੰ ਖੰਭੇ ਲਾ ਦੇ ਜੋ ਤੇਰਾ ਸਰਕਾਰੀ ਰੂਟ ਲੱਗਦਾ।
ਤੁਸੀਂ ਲਾਓ ਖੰਭੇ, ਕੋਈ ਵੀ ਨਹੀਂ ਰੋਕੂਗਾ ਤੁਹਾਨੂੰ।
ਨਾ ਇਹਨਾਂ ਦੀ ਮਦਦ, ਨਾ ਉਹਨਾਂ ਦੀ ਮਦਦ।
ਜੇ ਕੋਈ ਆਬਜੈਕਸ਼ਨ ਤਾਂ ਵੀ ਕਰੇ, ਭਾਜੀ ਨੂੰ ਫੋਨ ਕਰ ਦਈਏ ਸਿੱਧਾ।
ਹਾਂ, ਜੇ ਕਿਸੇ ਦੇ ਘਰ ਦੇ ਮੂਹਰੇ ਕੋਈ ਵੀ ਆਉਂਦਾ, ਤੂੰ ਅੱਗੇ ਪਿੱਛੇ ਇਹਨਾਂ ਆਪੇ ਐਡਜਸਟ ਕਰੀ, ਆਪਣੀ ਕੋਈ ਦੁਸ਼ਮਣੀ ਨਹੀਂ ਇਹਨਾਂ ਨਾਲ, ਠੀਕ ਆ?
ਕਿਸੇ ਨਾਲ ਵੀ ਨਹੀਂ ਦੁਸ਼ਮਣੀ ਹੈਗੀ ਇੱਥੇ, ਸਾਰੇ ਭੈਣ ਭਰਾ ਹੀ ਆ ਸਾਰੇ।
ਕੰਮ ਕਰਾ ਦੇ, ਕੰਮ ਕਰਾ ਦੇ।
ਹਾਂ,
ਆ ਤਾਰਾਂ ਸਾਰੀਆਂ ਕਢਾ ਕੇ ਇੱਕ ਤਾਰ ਕੇਬਲ ਪੱਕੀ ਪਵਾ ਦੇ,
ਵਧੀਆ ਪਵਾ ਦਿਓ, ਨਾਲੇ ਮਹੱਲੇ ਵਾਲੇ ਵੀ ਜੱਸ ਗਾਣਗੇ, ਵਧੀਆ ਹੋ ਜਾਏ।
ਕਿਉਂਕਿ ਮੇਰੇ ਤਾਂ ਧੰਨਵਾਦ ਇਹੀ ਸੀ, ਇਲੈਕਸ਼ਨ ਪਹਿਲਾਂ ਮੈਂ ਸਾਰੇ ਕੰਮ ਮੈਂ ਕਰਾਉਂਗਾ ਜੀ। ਮੈਂ ਤਾਂ ਮੌਕੇ ਤੇ ਆਉਣ ਡਿਆ ਜੀ, ਮੈਂ ਚਕਾ ਦੇਣਾ ਜੀ ਤੁਹਾਡੀ।
ਭਾਜੀ, ਅਸੀਂ ਤਾਂ ਤੁਹਾਨੂੰ ਪਹਿਲੇ ਕਿਹਾ ਵੀ ਤਾਰਾਂ ਚੁਕਾਓ ਇਹ, ਹਨਾ? ਉਹੀ ਤਾਂ ਗੱਲ ਆ, ਸਾਡਾ ਜਿਹੜਾ ਰੂਟ ਆ ਭਾਜੀ, ਉਸ ਰੂਟ ਤੇ ਚੱਲੋ, ਕਾਨੂੰਨ ਦੇ ਹਿਸਾਬ ਨਾਲ ਚੱਲਣਾ ਹੈ।
ਭੈਣ ਜੀ, ਮੈਂ ਕਹਿਤਾ ਜੀ, ਜੋ ਸਰਕਾਰੀ ਰੂਟ ਹੈ ਤੇਰਾ, ਕਿਸੇ ਦੀ ਕੋਈ ਮਦਦ ਨਹੀਂ, ਤੂੰ ਸਰਕਾਰੀ ਰੂਟ ਦੇ ਹਿਸਾਬ ਨਾਲ ਚੱਲ ਪਾ।
ਹਾਂ, ਕਿਸੇ ਦੀ ਵੀ ਨਹੀਂ ਮਦਦ।
ਠੀਕ ਹੈ, ਚਲੋ ਗੱਲ
ਜਿਹੜੀ ਕਹਿ ਲਓ, ਮੈਂ ਤਾਂ ਇਹ ਵੀ ਕੱਢਣੀ ਆ।
ਤੋੜ ਦਿਖਾਵਾਂ ਕਿਹੜਾ ਪੇਂਟ ਪੇਂਟ ਕਰਾਇਆ ਫਰਜ਼ੀ ਨਹੀਂ ਵੀ ਇਹਨਾਂ ਨੇ ਖੜੀਆਂ ਕਰਨੀਆਂ ਤਾਰਾਂ।
ਸੁਣੋ, ਉਹ ਸੁਣ ਲਓ, ਗੱਲ ਸੁਣੋ ਬਾਬਾ ਜੀ, ਗੱਲ ਸੁਣੋ।
ਹਾਂਜੀ, ਜੇ ਉਦੋਂ ਕੋਈ ਪਾਣੀ ਵੀਹ ਵਾਰ ਦੇ ਚ ਘਟਨਾ ਹੋ ਜਾਂਦੀ ਤੇ ਫਿਰ ਮੈਂ ਦੱਸਦਾ ਸਾਰਿਆਂ ਦੇ ਕੱਲੇ ਕੱਲਿਆਂ ਦਾ ਨਾਮ।
ਜਿਹੜਾ ਕੰਮ ਹੁੰਦਾ ਇਹਦਾ ਸਰ ਇਦਾਂ, ਸਰ ਇਦਾਂ ਹੁੰਦਾ, ਇਹਦਾ ਟੈਂਡਰ ਪਾਸ ਹੁੰਦਾ, ਟੈਂਡਰ ਪਾਸ ਹੁੰਦਾ ਇਹਦਾ।
ਭਾਜੀ, ਮੇਰੀ ਇੱਕ ਬੇਨਤੀ ਸੁਣ ਲਓ ਮੇਰੀ ਭਾਜੀ, ਮੇਰੀ ਬੇਨਤੀ ਸੁਣ ਲਓ। ਮੈਂ ਪਹਿਲਾਂ ਬਿਜਲੀ ਦਾ ਕੰਮ ਕਰਾਉਣਾ, ਦੂਜਾ ਮੈਂ ਤੁਹਾਡਾ ਟੈਂਡਰ ਪਾਸ ਕਰਾ ਕੇ ਮੇਰਾ ਸੋਚਦਾ ਪਿਆ ਮੈਂ ਤੁਹਾਡੀ ਜਿਹੜੀਆਂ ਗਲੀਆਂ ਗੁਲੀਆਂ ਸਾਰੀਆਂ ਵਧੀਆ ਤਰੀਕੇ ਨਾਲ ਇਹ ਚ ਟੈਲ ਟੂਲ ਲਵਾ ਦੇਵਾਂ। ਮੈਂ ਜੇ ਬਣਿਆ ਤੇ ਜੇ ਤੁਸੀਂ ਮੈਨੂੰ ਬਣਾਇਆ ਤਾਂ ਮੇਰੇ ਤੋਂ ਕੰਮ ਲੈ ਲਓ।
ਸਾਡੀ ਮੈਂ ਤਾਂ ਹੀ ਕਲੇਸ਼ ਦੀ ਗੱਲ ਕਰੀ, ਇਹ ਕਰਦੇ ਖਾਰ ਵਾਲੀ ਖਾਰ ਪਾਣੀ ਖਾਰ ਪਾਣੀ ਕਿਸੇ ਨੂੰ ਕੀ ਲੋੜ ਹੈ?
ਤੁਸੀਂ ਪਹਿਲਾਂ ਹੀ ਕਲੇਸ਼ ਪਾਉਣ ਲੱਗ ਪਏ, ਉਹਦਾ ਫਾਇਦਾ ਨਹੀਂ ਕੋਈ ਵੀ। ਖਾਰ ਤੁਸੀਂ ਕਰਦੇ ਆ, ਪਰ ਮੇਰਾ ਤਾਂ ਖਾਰ ਦਾ ਮਤਲਬ ਇਹ ਮੇਰੇ ਨਾਲ ਤਾਂ ਸਾਰੇ ਆ,
ਭੈਣ ਭਰਾਵਾਂ ਵਾਂਗ ਰਹੋ, ਕੋਈ ਇਹ ਕਿਹੜੀ ਗੱਲ
ਉਦੋਂ ਵੀ ਨੁੱਕਰ ਤੇ ਕਿਸੇ ਨੇ ਸੁਣੀ ਨਹੀਂ ਕਿਸੇ ਨੇ।
ਮੈਨੂੰ ਸਾਰੇ ਬਰਾਬਰ ਆ।
ਹੁਣ ਹੁਣ ਤੁਸੀਂ ਆ ਗਏ ਨਾ, ਤੁਸੀਂ ਕਹਿਤਾ ਪਰਲੇ ਪਾਸੇ ਚੱਲ ਜਾਓ।
ਜਿਹੜੀਆਂ ਤੁਹਾਨੂੰ ਨੌਲੇਜ ਹੋਣੀ, ਜਿਹੜੀਆਂ ਅਪਰੂਵਡ ਕਲੋਨੀ ਆ ਨਾ, ਸਾਰਿਆਂ ਨੂੰ ਪੈਸੇ ਜਮ੍ਹਾਂ ਕਰਾਉਣੇ ਪੈਂਦੇ ਆ, ਤੇ ਆਪਾਂ ਤਾਂ ਕੋਈ ਵੀ ਨਹੀਂ ਪੈਸਾ ਜਮ੍ਹਾਂ ਕਰਾਇਆ,
ਹਾਂ, ਮੈਨੂੰ ਪਤਾ।
ਮੈਨੂੰ ਪਤਾ ਕੀ ਆ, ਤੁਸੀਂ ਸਮਾਂ ਨਾਲ ਮੈਨੂੰ ਸਹਿਯੋਗ ਦਿਓ ਵੀ ਅਸੀਂ ਤੁਹਾਡੇ ਨਾਲ ਕੰਮ ਕਰੋ ਵੀ ਆ।
ਤਾਂ ਵੀ ਤੁਹਾਡੇ ਕੋਲ ਸਾਹਿਬ ਕੰਮ ਕਰਾ ਰਹੇ ਆ।
ਫ੍ਰੀ ਵਾਲਾ।
ਚਲਾਓ ਸਰ।
ਕਿਉਂਕਿ ਤੁਸੀਂ ਦੇਖੋ, ਮੈਂ ਕਿਹੜਾ ਪਤਾ ਮੈਨੂੰ ਕੱਲਿਆਂ ਨੂੰ ਸਾਰੇ ਇਕੱਠੇ।
ਇਹ ਨਹੀਂ ਸੋਚਦੇ ਨਾਲੇ ਅਲੀਪੁਰ ਚ ਤਾਂ ਕੋਈ।
ਉਹੀ ਤਾਂ ਗੱਲ ਹੈ, ਮੈਂ ਤਾਂ ਇਹ ਕਿਹਾ ਵੀ ਨਿਆਣੇ ਸਾਰਿਆਂ ਦੇ ਸਾਂਝੇ ਆ।